تھوڑا پیچھے ادھر ادھر تھوڑا پیچھے ہو پٹھیالا شہر ਅੱਜ ਆਪਾਂ ਇੱਕ ਜ਼ਾਲਮ ਸਰਕਾਰ ਦੇ ਖਿਲਾਫ ਦਰਨਾ ਦੇਣ ਵਾਸਤੇ ਇਕੱਠੇ ਹੋਏ ਆਂ ਪਟਿਆਲਾ ਜ਼ਿਲ੍ਹੇ ਦੇ ਕੋਨੇ-ਕੋਨੇ ਦੁਆਏ ਸ਼੍ਰੋਮਣੀ ਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਉ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਾਲਾਤ ਕੀ ਆਂ ਅੱਜ ਪੰਜਾਬ ਬੁਰਾ ਹਾਲ ਹੈ 5 ਲੱਖ ਕਰੋੜ ਕਰਜ਼ਾ ਛੜਾਤਾ ਇਹਨਾਂ ਨੇ ਅਫਸਰਾਂ ਨੂੰ ਨੌਕ ਸਰਕਾਰੀ ਅਫਸਰਾਂ ਨੂੰ ਮੁਲਾਜ਼ਮਾਂ ਨੂੰ ਇਨਕਾਮ ਮਿਲ ਨਹੀਂ ਰਹੀ ਬਿਜਲੀ ਦੇ ਕੱਟ ਲੱਗਣ ਲੱਗੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ ਫਿਰ ਕੇਜਰੀਵਾਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਅਮਾ ਪੱਕੇਵੇਂ 1.5 ਸਾਲ ਜ ਪੈਸਾ ਇਕੱਠਾ ਕਰਨਾ ਹੈ ਯਾਰ ਇੱਕ ਮਿੰਟ ਸਾਰੇ ਚੁੱਪ ਹੋ ਜਾ ਯਾਰ ਚੁੱਪ ਗਾ ਸਾਰੇ ਸਾਰੇ ਕਿਵੇਂ ਪੈਸਾ ਇਕੱਠਾ ਕਰਨਾ ਹੈ ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ ਬਿਲਡਰਾਂ ਦੀ ਮੀਟਿੰਗ ਸਦੀਕ ਕੇਜਰੀਵਾਲ ਨੇ ਤੇ ਉਹਨਾਂ ਨੇ ਕਿਹਾ ਸੀ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ ਤਕਰੀਬਨ 30 ਹਜ਼ਾਰ ਕਰੋੜ ਦਾ ਸੌਦਾ ਹੋ ਗਿਆ ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ ਸਾਰੇ ਡੀਸੀ ਐ ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਕਮਾਓ ਦਿਖਾਓ ਕਿਹੜੀ ਜ਼ਮੀਨ ਐ ਉਹਨਾਂ ਨੂੰ ਪਸੰਦ ਆਉਂਦੀ ਐ ਉਹ ਬਿਲਡਰਾਂ ਨੇ ਤਕਰੀਬਨ 2 ਮਹੀਨੇ ਲਾ ਕੇ ਡੀਸੀਆਂ ਨਾਲ ਜਾ ਕੇ ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਐਸ ਪਿੰਡ ਦੇ ਦਿਓ ਮੈਨੂੰ ਐਸੇ ਦੇ ਦਿਓ ਮੈਨੂੰ ਆ ਸੜਕ ਤੇ ਦੇ ਦਿਓ ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹੀ ਨੋਟੀਫਿਕੇਸ਼ਨ ਕਰਤੀ ਇੱਕ ਹੋਰ ਪੰਗਾ ਪੈ ਗਿਆ ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲੈਵਾਂਗੇ ਤੈਨੂੰ ਪੈਸੇ ਦਾਾਂ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ ਉਹ ਜਿਹੜੀ ਪਾਲਿਸੀ ਸੀ ਉਹ ਪਾਲਿਸੀ ਰਹੀ ਕਿਸਾਨ ਦੇ ਬਿਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ ਕਿਸਾਨ ਨੇ ਜੇ ਕਹਿਤਾ ਮੈਨੂੰ ਜ਼ਮੀਨ ਲੈ ਲਓ ਫਿਰ ਮਾਰਕੀਟ ਰੇਟ ਨਹੀਂ ਮਾਰਕੀਟ ਰੇਟ ਜੋ ਹੋਊਗਾ ਉਹਨੂੰ 400% ਨਾਲ ਉਧਾ ਕੇ ਦੇਣਾ ਪਊਗਾ ਆਸ ਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ ਫਿਰ ਇਹਨਾਂ ਨੇ ਚਲਾਕੀ ਕੀਤੀ ਦੇਖੋ ਕਿੰਨੇ ਕਾਨੂੰਨਾਂ ਦੀ ਧੱਜੀਆਂ ਉਡਾਈਆਂ ਇਹਨਾਂ ਨੇ ਜਿਹੜਾ ਕਾਨੂੰਨ ਬਣਿਆ ਹੈ ਉਹਦਾ ਜ਼ਿਕਰ ਹੀ ਨਹੀਂ ਕੀਤਾ ਇੱਕ ਨਵੀਂ ਨੋਟੀਫਿਕੇਸ਼ਨ ਕੈਬਨ ਨੇ ਕੱਢੀ ਕੋਈ ਤਕਰੀਬਨ 40 ਸਾਲ ਪਹਿਲੇ ਕੋਈ ਪੁਰਾਣਾ ਕਾਨੂੰਨ ਸੀ ਜਿਹੜਾ ਕਾਨੂੰਨ ਹੁਣ ਲਾਗੂ ਨਹੀਂ ਹੈ ਉਹਦੇ ਦੋ ਸੈਕਸ਼ਨ ਕੱਢ ਲਏ ਇੱਕ ਸੈਕਸ਼ਨ ਹੈ ਜਿੱਥੇ 56 ਨੰਬਰ ਸੈਕਸ਼ਨ ਹੈ ਪੁਰਾਣਾ 40 50 ਸਾਲ ਪਹਿਲਾਂ ਜਿੱਥੇ ਸਰਕਾਰ ਜੀ ਦੀ ਮਰਜ਼ੀ ਜਗਵੀਨ ਅਕਵਾਇਰ ਕਰ ਸਕਦੀ ਸੀ ਉਹ ਸੈਕਸ਼ਨ ਦੇ ਨਾਂ ਤੇ ਨੋਟੀਫਿਕੇਸ਼ਨ ਕੱਢਤੀ ਇਹ ਕੋਦੇ ਨਾਲ ਦਾ ਸੈਕਸ਼ਨ ਹੈ ਜਿੱਥੇ ਲਿਖਿਆ ਸਰਕਾਰ ਜਿਹੜੀ ਜ਼ਮੀਨ ਖਰੀਦੂਗੀ ਲਾਊਗੀ ਐਕਵਾਇਰ ਕਰੋਗੀ ਉਹ ਜਿਹਨੂੰ ਮਰਜ਼ੀ ਦੇ ਸਕਦੀ ਆ ਕਿਸੇ ਮਰਜ਼ੀ ਰੇਟ ਤੇ ਦੇ ਸਕਦੀ ਆ ਦੇਖੋ ਕਿੱਡੇ ਵੱਡੇ ਠੱਗਾ ਥੋਡੀਆਂ ਜ਼ਮੀਨਾਂ ਖੋਕੇ ਉਹਨਾਂ ਬਿਲਡਰਾਂ ਨੂੰ ਦੇਣ ਵਾਸਤੇ ਆਏ ਆ ਆ ਤਾਂ ਹਲੇ ਤੁਸੀਂ ਆਏ ਨਾ ਸੋਚੋ ਕਿ 65000 ਏਕੜ ਸਾਡਾ ਪਿੰਡ ਚ ਨਹੀਂ ਨਾ ਆਇਆ ਸਾਡੀ ਬਚ ਗਈ ਉਹ ਦੇਖ ਰਹੇ ਹੈ ਕੀ ਆ 65000 ਏਕੜ ਜ਼ਮੀਨ ਅਕਵਾਇਰ ਕਰਨ ਦੇ ਬਾਅਦ ਇਹ ਰੋਲਾ ਨਾ ਪਿਆ 1 ਲੱਖ ਏਕੜ ਹੋਰ ਅਕਵਾਇਰ ਕਰਨ ਲੱਗੇ ਹੈ ਅਕਾਲੀ ਦਲ ਤੁਹਾਡਾ ਵਾਦਾ ਕਰਦਾ ਹੈ 1 ਇੰਚ ਨਹੀਂ ਜਾਨ ਦੇਵਾਂਗੇ 1 ਇੰਚ ਨਹੀਂ ਜਾਨ ਦੇ ਬੋਲੇ ਸੋਨ ਹਾ ਓ ਕੁਛ ਵੀ ਕੁਰਬਾਨੀ ਕਰਨੀ ਪਏ ਮੈਂ ਅਫਸਰਾਂ ਨੂੰ ਕਹਿਣਾ ਚਾਹਣਾ ਹੈ ਚੀਫ ਸੈਕਟਰੀ ਨੂੰ ਬਾਕੀ ਅਫਸਰ ਤਾਂ ਭੱਜ ਗਏ ਕਹਿੰਦੇ ਅਸੀਂ ਐਡਾ ਵੱਡਾ ਪਾਪ ਨਹੀਂ ਕਰਦੇ ਕੱਲਾ ਚੀਫ ਸੈਕਟਰੀ ਹੈ ਜਿਹਨੇ ਕਿਹਾ ਮੈਂ ਕਰੂੰਗਾ ਤੁਸੀਂ ਦੇਖ ਲਓ ਹੋਰ ਕਾਨੂੰਨਾਂ ਦੀ ਕੀ ਧਜੀਆਂ ਉੜਾਈਆਂ ਪਹਿਲੇ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਸੀ ਭਾਵੇਂ ਰਾਜਪਰਾ ਦੇਖ ਕੇ ਥਰਮਲ ਪਲਾਂਟ ਦੀ ਜਾਂ ਕੋਈ ਸੜਕ ਵਾਸਤੇ ਜਾਂ ਕੋਈ ਯੂਨੀਵਰਸਿਟੀ ਵਾਸਤੇ ਉਦੋਂ ਚੀਫ ਮਨਿਸਟਰ ਦੇ ਥੱਲੇ ਕਮੇਟੀ ਬਣਦੀ ਸੀ ਤੇ ਮਨਿਸਟਰ ਉਹਦੇ ਵਿੱਚ ਹੁੰਦੇ ਸੀ ਤੇ ਸਾਰੇ ਮਹਿਕਮਿਆਂ ਦੇ ਸੈਕਟਰੀ ਹੁੰਦੇ ਸੀ ਇਹਨਾਂ ਨੇ ਸਾਰਾ ਕੁਝ ਖਤਮ ਕਰਕੇ ਚੀਫ ਸੈਕਟਰੀ ਦੀ ਕਮੇਟੀ ਬਣਾ ਤੀ ਜਿਹਦੇ ਥੱਲੇ 4 ਮੈਂਬਰ ਪਾਤੇ ਤੇ 4 ਕਿਹੜੇ ਆ ਉਹ ਵੀ ਦਿੱਲੀੋਂ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਨਾਲ ਨਹੀਂ ਇੱਕ ਹੈਗਾ ਅਨੁਰਾਗ ਕੁੰਡੂ ਮੈਨੂੰ ਨਹੀਂ ਪਤਾ ਇਹਦਾ ਨਾਂ ਬੋਲੇ ਨਹੀਂ ਜਾਂਦਾ ਇਹ ਕਹੇਗਾ ਸ਼ੌਕਤ ਰੋਏ ਤੀਜਾ ਹੈਗਾ ਵੇਬਰ ਮਹੇਸ਼ਵਰੀ ਚੌਥੇ ਸੀਮਾ ਬੰਸਲ ਆ ਲੈਣਗੇ ਤੁਹਾਡੀ ਜ਼ਮੀਨਾਂ ਆ ਕਮੇਟੀ ਦੇ ਹੈਡਾ ਜਿਹਨੂੰ ਪਤਾ ਨਹੀਂ ਕਿਉਂਕਿ ਆ ਕੇਜਰੀਵਾਲ ਦੇ ਗੂਠਾ ਛਾਪ ਹੈ ਖਾਸ ਹੈ ਪੰਜਾਬੀਓ ਆਪਣੀ ਜ਼ਮੀਰ ਕਿੱਧਰ ਗਈ ਯਾਰ ਪੰਜਾਬ ਆਪਾਂ ਕਹਿੰਨਾ ਪੰਜਾਬੀਆਂ ਦਾ ਆਪਾਂ ਕਹੇ ਆਪਾਂ ਤੁਸੀਂ ਅਰਦਾਸ ਕਰਦੇ ਆ ਰਾਜ ਕਰੇਗਾ ਖਾਲਸਾ ਖਾਲਸਾ ਰਾਜ ਚਾਹੀਦਾ ਤੁਹਾਡਾ ਰਾਜ ਕਿੱਧਰ ਗਿਆ ਤੁਹਾਡੇ ਤਾਂ ਸਾਰਾ ਕੁਝ ਹੀ ਖੋ ਲਿਆ ਕੱਲਿਆ ਨਹੀਂ ਮੁੱਖ ਮੰਤਰੀ ਹੁਣ ਕੇਜਰੀਵਾਲ ਹੈ ਭਗਵੰਤ ਮਾਨਤਾ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਜਉਣ ਵਾਸਤੇ ਅੱਜ ਕੋਈ ਵੀ ਪ੍ਰੋਗਰਾਮ ਦੇਖੋ ਜੇ ਗਲੀ ਵੀ ਬਣਾਉਣੀ ਹੋਏ ਨੀ ਪੱਥਰ ਤੇ ਕੇਜਰੀਵਾਲ ਦਾ ਨਾਂ ਹੋਊਗਾ ਤਾਂ ਕੇਜਰੀਵਾਲ ਹੋਊਗਾ ਉੱਥੇ ਕੱਲਿਆ ਨਹੀਂ ਤੁਸੀਂ ਦੇਖ ਲਓ ਐਮਪੀ ਰਾਜ ਸਭਾ ਬਣਾਏ ਚਾਰੇ ਐਮਪੀ ਦਿੱਲੀ ਦੇ ਪੰਜਾਬ ਦਾ ਕੋਈ ਨਹੀਂ ਸੰਦੀਪ ਪਾਠਕ ਆਮ ਆਦਮੀ ਪਾਰਟੀ ਦਾ ਦਿੱਲੀ ਤੇ ਮੰਦਾ ਉਹਨੂੰ ਐਮਪੀ ਬਣਾਤਾ ਰਾਜ ਸਭਾ ਦਾ ਵਿਕਰਮ ਸਾਨੀ ਨੂੰ ਦਿੱਲੀੋਂ ਬਣਾਤਾ ਰਾਗਬ ਚੱਡੇ ਨੂੰ ਦਿੱਲੀੋਂ ਬਣਾਤਾ ਤੇ ਦੂਜੇ ਜਿਹੜੇ ਬਣਾਏ ਐ ਤੇ ਦਿਦੋ ਵੀ ਰਾਜ ਸਭਾ ਚ ਕੋਈ ਪੰਜਾਬ ਦੀ ਗੱਲ ਆਉਂਦੀ ਐ ਆ ਚੁੱਪ ਕਰਕੇ ਬਹਿ ਜਾਂਦੇ ਆ ਆ ਜਿਹੜਾ ਦਿੱਲੀ ਦਾ ਡਿਪਟੀ ਸੀਐਮ ਆ ਸ਼ਸ਼ੋੜੀਆ ਤੇ ਜੈਨ ਦੋਨੋਂ ਹੀ ਚੰਡੀਗੜਾ ਕਰੇ ਬਹਿ ਗਏ ਆ ਚੀਫ ਮਿਨਿਸਟਰ ਦੇ ਨਾਲ ਉਹਨਾਂ ਨੂੰ ਕੋਠੀਆਂ ਲੈ ਲਈਆਂ ਚਾਰ ਮਹਿਕਮੇ ਸ਼ਸ਼ੋੜੀਆ ਦੇਖਦਾ ਚਾਰ ਮਹਿਕਮੇ ਜੈਨ ਦੇਖਦਾ ਮੀਟਿੰਗਾਂ ਹੁਣ ਆ ਕਰਦੇ ਆ ਆ ਵੀ ਕਾਨੂੰਨ ਦੀ ਧਜੀਆਂ ਉਡਾ ਰਹੇ ਆ ਕਿਉਂਕਿ ਜਦੋਂ ਸੋਚ ਦੁਖਦੇ ਆ ਜਦੋਂ ਕੋਈ ਮੁੱਖ ਮੰਤਰੀ ਦੀ ਸੋਚ ਕਾਈ ਜਾਂਦੀ ਹੈ ਮੰਤਰੀ ਦੀ ਸੋਚ ਕਾਈ ਜਾਂਦੀ ਹੈ ਸੋਚ ਕੀ ਕੀਤਾ ਜਾਂਦਾ ਹੈ ਕਿ ਤੁਸੀਂ ਜਿਹੜਾ ਕੁਝ ਕਰੋਗੇ ਸੂਬੇ ਦਾ ਕੋਈ ਸਰਕਾਰ ਦਾ ਕਾਗਜ਼ ਤੇ ਸਾਈਨ ਕਰੋਗੇ ਉਹ ਕਨਫੀਡੈਂਸ਼ੀਅਲ ਹੈ ਕਿਸੇ ਨੂੰ ਦੱਸ ਨਹੀਂ ਸਕਦੇ ਇੱਥੇ ਬਗੈਰ ਸੋਚ ਕੇ ਸਾਰੀਆਂ ਫਾਈਲਾਂ ਆਹ ਦੇਖ ਰਹੀ ਹੈ ਕੱਲੀਆਂ ਨਹੀਂ ਹਰ ਮਹਿਕਮੇ ਉੱਤੇ ਮੇਰੇ ਕੋਲ ਲਿਸਟ ਹੈ ਹਰ ਮਹਿਕਮੇ ਵਿੱਚ ਦਿੱਲੀੋਂ ਬੰਦੇ ਲਾ ਦਿੱਤੇ ਐ ਇੱਕ ਬਹਿਬਕੁਮਾਰ ਆ ਮੈਂ ਨਾਲ ਗਿਆ ਉਹ ਚੀਫ ਅਡਵਾਈਜ਼ਰ ਸੀ ਉਹਨੂੰ ਵੀ ਇਥੇ ਇੰਚਾਰਜ ਨਾਤਾ ਸੀ ਐਮਾ ਉਸ ਦੇ ਵਿੱਚ ਇੱਕ ਸਲਨੀ ਮਿੱਤਰ ਜਿਹੜੀ ਜੈਨ ਦੀ ਪੀਏ ਸੀ ਉਹਨੂੰ ਓਐਸਡੀ ਲਾਤਾ ਹੈਲਥ ਮਿਨਿਸਟਰ ਪੰਜਾਬ ਦੇ ਨਾਲ ਇੱਕ ਅਰਵਿੰਦ ਮੋਦੀ ਐ ਉਹ ਵੀ ਦਿੱਲੀ ਕੇਜਰੀਵਾਲ ਦੇ ਨਾਲ ਸੀ ਫਾਈਨੈਂਸ਼ੀਅਲ ਅਡਵਾਈਜ਼ਰ ਲਾਤਾ ਇੱਕ ਵਿਜੇ ਨਾਇਰ ਐ ਉਹ ਵੀ ਦਿੱਲੀ ਦੇਖਦਾ ਸੀ ਕੇਜਰੀਵਾਲ ਦੇ ਘਰੇ ਪੈਂਦਾ ਸੀ ਉਹਨੂੰ ਸਾਰਾ ਸੀਐਮ ਹਾਊਸ ਦਸਮਾਲ ਦਿੱਤਾ ਰੀਨਾ ਗੁਪਤਾ ਕੋਈ ਦਿੱਲੀੋਂ ਇਹਦੀ ਸਾਥੀ ਉਹਨੂੰ ਪੰਜਾਬ ਪੋਲੂਸ਼ਨ ਬੋਰਡ ਦਾ ਚੇਅਰਮੈਨ ਲਾਤਾ ਹੈ ਇੱਕ ਦੀਪਕ ਚੋਹਾਨ ਹੈ ਯੂਪੀ ਤੋਂ ਪੰਜਾਬ ਇੰਡਸਟਰੀਅਲ ਕਾਰਪੋਰੇਸ਼ਨ ਦਾ ਆਪਣਾ ਹੈ ਇੱਕ ਰਕਾਇਸ਼ ਗੋਇਲ ਹੈ ਉਹਨੂੰ ਰੇਹੜਾ ਦਾ ਚੇਅਰਮੈਨ ਲਾਤਾ ਸਾਰੇ ਦਿੱਲੀੋਂ ਆ ਤੇ ਯੂਪੀ ਤੋਂ ਹੈ ਤੇ ਜਿੰਨੀ ਪੀਆਟੀਮ ਸਾਰੀ ਬਾਹਰੋਂ ਹੈ ਆ ਵਿਜੀਲੈਂਸਾ ਜਿਹੜਾ ਚੱਕਰ ਚੱਲ ਰਿਹਾ ਹੈ ਆ ਪੰਜਾਬ ਵਿਜੀਲੈਂਸ ਵਾਲੇ ਅਫਸਰਾਂ ਨੂੰ ਕੁਛ ਨਹੀਂ ਪੁੱਛਦੇ ਇੱਕ ਇਹਨਾਂ ਨੇ ਮਹੇਸ਼ ਪੂਰੀ ਲਿਆਂਦਾ ਜਿਹੜਾ ਇਹਦਾ ਸਾਫੀ ਸੀ ਕੇਜਰੀਵਾਲ ਦਾ ਦਿੱਲੀ ਉਹ ਸੀਬੀਏ ਤੋਂ ਡਰ ਹੋਇਆ ਉਹਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਦਿੱਤਾ ਤੇ ਉਹਨੂੰ ਕਿਹਾ ਸਾਰਿਆਂ ਨੂੰ ਫੜ ਮਜੀਠਿਆ ਸਾਹਿਬ ਦੇ ਖਿਲਾਫ ਜਿਹੜਾ ਪਰਚਾ ਦਿੱਤਾ ਗਿਆ ਆ ਮਹੇਸ਼ ਪੂਰੀ ਨੇ ਦਿੱਤਾ ਉੱਥੇ ਬੰਦਦਾ ਉਹ ਹੁਕਮ ਦਿੰਦਾ ਹੈ ਇਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ 'ਚ ਕੀ ਹੋ ਰਿਹਾ ਅੱਜ ਮੀਂਹ ਨਾਲ ਆਹ ਦਰਿਆ ਭਰ ਗਿਆ ਅੱਜ ਮੈਂ ਦੇਖਿਆ ਕੱਗਰ ਦਾ ਹੀ ਪਾਣੀ ਟੱਪੀ ਜਾਂਦਾ ਸਾਡੇ ਉਧਰ ਫਾਜ਼ਲ ਕਾ ਵੀ ਪਿੰਡਾਂ 'ਚ ਪਾਣੀ ਆ ਗਿਆ ਕੋਈ ਚੀ ਮੰਤਰੀ ਨੂੰ ਫਿਕਰ ਨਹੀਂ ਕੋਈ ਮੁੱਖ ਮੰਤਰੀ ਨੂੰ ਫਿਕਰ ਨਹੀਂ ਨਰਮੇ ਦੀ ਫਸਲ ਪਿਛਲੀ ਵਾਰ ਤਬਾਹ ਹੋ ਗਈ ਕੋਈ ਮੁਆਵਜ਼ਾ ਨਹੀਂ ਝੋਨਾ ਤਬਾਹ ਹੋ ਗਿਆ ਕੋਈ ਫਿਕਰ ਨਹੀਂ ਝੂਠ ਤੇ ਝੂਠ ਬੋਲ ਬੋਲ ਕੇ ਇਹਨਾਂ ਨੇ ਆਪਣੇ 3 ਸਾਲ ਖਰਾਬ ਕਰ ਦਿੱਤੇ ਅੱਜ ਸਰਕਾਰ ਲੱਗਦੀ ਹੈ ਲੁੱਟਣ ਤੇ ਲੱਗੇ ਆ ਹਰ ਚੀਜ਼ ਚ ਲੁੱਟਣਦੇ ਆ ਆ ਸ਼ਰਾਬ ਦੇ ਠੇਕਿਆਂ ਤੋਂ ਲੈ ਕੇ ਤੁਸੀਂ ਹੈਰਾਨ ਰਹਿ ਜਾਓਗੇ ਇੰਨੀ ਨੀਅਤ ਮਾੜੀ ਹੈ ਕਿਉਂਕਿ ਆ ਇਲੈਕਸ਼ਨ ਦੂਜੇ ਸੂਬਿਆਂ ਚ ਲੜਨਾ ਚਾਹੁੰਦੇ ਆ ਜਿਹੜੇ ਪੰਜਾਬ ਦੇ ਸਰਕਾਰੀ ਨੌਕਰੀਆਂ ਦਾ ਵੀ ਕਾਨੂੰਨ ਬਦਲ ਦਿੱਤਾ ਸਾਡੇ ਟਾਈਮ ਸੀ ਕੀ ਪੰਜਾਬ ਦੀ ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀ ਲੈ ਸਕਦੇ ਐ ਇਹਨਾਂ ਨੇ ਉਹ ਪੰਜਾਬੀ ਲਫ਼ਜ਼ ਕੱਢ ਕੇ ਹੁਣ ਕਹਿੰਦਾ ਕੋਈ ਮਰਜ਼ੀ ਤੇ ਹੁਣ ਦੇਖ ਲੋ ਤਕਰੀਬਨ 25000 ਜਿਹੜੀਆਂ ਨੌਕਰੀਆਂ ਮਿਲੀਆਂ ਐ ਅੱਧੇ ਬੰਦੇ ਯੂਪੀ ਬਿਹਾਰ ਹਰਿਆਣੇ ਤੋਂ ਰਾਜਸਥਾਨ ਤੋਂ ਉਹਨਾਂ ਨੂੰ ਦਿੱਤੀਆਂ ਹਾਲਾਤ ਕੀ ਆਪਣਾ ਸ਼ਰਮ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਿਆਂ ਆ ਵੱਡਾ ਪਾਪ ਆਪਾਂ ਤੋਂ ਹੋਇਆ ਆਪਾ ਆਪਣੇ ਪੈਰ ਵਢੇ ਆ ਤੁਸੀਂ ਆਪਣੀ ਕੌਮ ਦੀ ਜਥੇਬੰਦੀ ਸ਼ਰੋਮ ਨੀ ਕਾਲੀ ਦਲ ਨੂੰ ਕਮਜ਼ੋਰ ਕਰਤਾ ਨੁਕਸਾਨ ਕੀ ਹੋਇਆ ਥੋੜੇ ਇੱਕ ਫੈਸਲੇ ਨਾਲ ਆਪਾ ਕਮਜ਼ੋਰ ਕਰਤਾ ਤੇ ਜਿਹੜੀਆਂ ਦਿੱਲੀ ਦੀ ਤਾਕਤਾਂ ਦਿੱਲੀ ਦੀ ਪਾਰਟੀਆਂ ਨੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਤੇ ਲੱਗ ਸ਼ੁਰੂ ਹੋ ਗਏ ਆ ਜਿਵੇਂ ਮੈਂitho ਪਹਿਲੇ ਦੱਸਿਆ ਤਾਕਤ ਹਜ਼ੂਰ ਸਾਹਿਬ ਤੇ ਅੱਜ ਕੌਮ ਦਾ ਕੌਮ ਨਹੀਂ ਕੰਟਰੋਲ ਕਰਦੀ ਹੁਣ ਮਹਾਰਾਸ਼ਟਰ ਸਰਕਾਰ ਦੇ ਥੱਲੇ ਆ ਗਿਆ ਹੈ ਹੁਣ ਉਹ ਫੈਸਲਾ ਕਰਦੇ ਐ ਤਖਤ ਹਜ਼ੂਰ ਸਾਹਿਬ ਜੀ ਕੀ ਹੋਊਗਾ ਤਖਤ ਪਟਨਾ ਸਾਹਿਬ ਤੇ ਵੀ ਇਹਨਾਂ ਨੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਾਲੀ ਦਲ ਨੇ ਕਾਲੀ ਦਲ ਦੇ ਥੋੜੇ ਬਜ਼ੁਰਗਾਂ ਨੇ ਦਿੱਲੀ ਜਾ ਕੇ ਮੋਰਚਾ ਲਾ ਕੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਸਾਰੀ ਤੋੜ ਕੇ ਉਹ ਆਪਣੇ ਆਪ ਆਪਣੇ ਕੋਲੇ ਲੈ ਗਏ ਐ ਸ਼੍ਰੋਮਣੀ ਥੋੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੌਮ ਦਾ ਪਾਰਲੀਮੈਂਟ ਹੈ ਜੋ ਆਪਣੀ ਸਭ ਤੋਂ ਵੱਡੀ ਤਾਕਤ ਸੀ ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਸੀ ਹੱਥ ਲਾਉਣ ਵਾਸਤੇ ਪਰ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਤੇ ਅੱਜ ਉਹ ਵੀ ਤੋੜ ਦਿੱਤੀ ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ ਨਕਸ਼ਾਨਾ ਸੀ ਕਾਲੀ ਦਲ ਨੂੰ ਖਤਮ ਕਰਨਾ ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨ ਨਹੀਂ ਪਰ ਅੱਜ ਦੁੱਖ ਨਾਲ کہہ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੂ ਕਢ ਦੂੰਗਾ ਆ ਸਾਰੀ ਪਲਾਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਜ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸੰਮਨ ਕੀਤੇ ਜਾਣਗੇ ਸਾਰੀ ਪਲਾਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਦ ਸੰਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕੀ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚੁਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਿਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਣ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫ ਆਰ ਲਿਖੀ ਹੈ ਕਿ ਜੀ ਰੋਲੇ ਗੋਲੇ ਚ ਇੱਕ ਬਿਗੈਰ ਪਛਾਨੇ ਬੰਦੇ ਤੋਂ ਗੋਲੀ ਚੱਲ ਗਈ ਤੱਕੇ ਚ ਸਾਰਿਆਂ ਨੂੰ ਪਤਾ ਕਿਹਨੇ ਚਲਾਈ ਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਸਿਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਇਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਅਕਾਲੀ ਦਲ ਹੈ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਹੈ ਅੱਜ ਜਿਹੜੀ ਕੌਮ ਅੱਜ ਖੜੀ ਹੈ ਅੱਜ ਇਹ ਨੀ ਤਰੱਕੀ ਦੇਖਦੇ ਹਾਂ ਅੱਜ ਤੁਹਾਡੇ ਖੇਤਾਂ 'ਚ ਟਿਊਬਲ ਕਨੈਕਸ਼ਨ ਹੈ ਦੱਸੋ ਕਿਹਨੇ ਟਿਊਬਲ ਕਨੈਕਸ਼ਨ ਤੁਹਾਨੂੰ ਦਿੱਤੇ ਅਕਾਲੀ ਦਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹਨੂੰ ਬੋਫਤ ਬਿਲੀਕੀ ਨੇ ਦਿੱਤੀ ਅਕਾਲੀ ਦਲ ਨੇ ਤੁਹਾਡੀਆਂ ਮੰਡੀਆਂ ਪਿੰਡਾਂ ਚ ਕਿਨੇ ਬਣਾਈਆਂ ਦਾਣਾ ਮੰਡੀਆਂ ਅਕਾਲੀ ਦਲ ਨੇ ਐਮ ਐਸ ਪੀ ਫਸਲਾਂ ਤੇ ਲਾਗੂ ਕਿਨੇ ਕਰਾਈ ਅਕਾਲੀ ਦਲ ਨੇ ਮਹਿਰਾ ਕਿਨੇ ਕੱਡੀਆਂ ਅਕਾਲੀ ਦਲ ਨੇ ਕੱਸੀਆਂ ਬਣਾਈਆਂ ਪੱਕੇ ਖਾਲੇ ਬਣਾਏ ਥੋੜੇ ਟਰੈਕਟਰ ਤੇ ਟੈਕਸ ਮਾਫ ਕੀਤਾ ਮੈਨੂੰ ਇੱਕ ਦੱਸ ਦਿਓ ਇੱਕ ਦੱਸ ਦਿਓ ਕਿਸ਼ਲੇ ਪੰਜਾ 60 70 ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ ਜੇ ਗਰੀਬ ਦੀ ਬਾਹ ਫੜੀ ਗਰੀਬ ਨਾਲ ਛਾਤੀ ਨਾਲ ਲਾਇਆ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ ਸਭ ਤੋਂ ਪਹਿਲੇ ਦੇਣ ਸ਼ੁਰੂ ਕੀਤੀ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਨੀਲੇ ਕੜ ਬਣਾ ਕੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਲੜਕੀਆਂ ਨੂੰ ਪੜਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਆ ਸਕੀਮ ਵੀ ਬਾਦਲ ਸਾਹਿਬ ਨੇ ਐਸੀ ਸਾਡੀ ਸਰਕਾਰ ਦੇ ਦੌਰਾਨ 7 ਲੱਖ ਐਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਕਿਸੇ ਨੂੰ ਡਾਕਟਰ ਬਣਾਇਆ ਇੰਜੀਨੀਅਰ ਬਣਾਇਆ ਅੱਜ ਸਾਰਾ ਕੁਝ ਬੰਦ ਹੈ ਆ ਮਲਾਜ਼ਮਾਂ ਨੂੰ ਜਿੰਨੀਆਂ ਥਣਕਾਵਾ ਬਿੱਲੀਆਂ ਡੀਏ ਮਿਲੇ ਪ੍ਰਮੋਸ਼ਨਾਂ ਹੋਈਆਂ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਪੁਲਿਸ ਵਾਲੇ ਬੈਠੇ ਖੜੇ ਆ ਇਹਨਾਂ ਨੂੰ ਪੁੱਛ ਲੋ ਕਿਦੋਂ ਭਰਤੀ ਹੋਏ 70% ਪੁਲਿਸ ਨੂੰ ਕਾਲੀ ਦਲ ਨੇ ਭਰਤੀ ਕੀਤਾ ਆ ਕਿਉਂਕਿ ਕਾਲੀ ਦਲ ਥੋੜੀ ਪਾਰਟੀ ਐ ਥੋੜੀ ਜਾਨ ਐ ਪਰ ਆਪਾਂ ਪਛਾਨਿਆ ਹੀ ਨਹੀਂ ਠੱਗਾਂ ਦੇ ਗੱਲਾਂ 'ਚ ਆ ਗਏ ਲੋਕਾਂ ਦੀਆਂ ਗੱਲਾਂ 'ਚ ਆ ਗਏ ਝੂਠੇ ਪ੍ਰਚਾਰ ਦੀਆਂ ਗੱਲਾਂ 'ਚ ਆ ਗਏ ਤੇ ਕਤਿਆਰ ਕਰਨਾ ਕੌਣ ਸੀ ਆਈ ਕਾਂਗਰਸ ਤੇ ਝਾੜੂ ਵਾਲੇ ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਵਾਸਤੇ ਜਾਨ ਕੁਰਬਾਨ ਵਾਸਤੇ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ ਬੇਅਦਬੀਆਂ ਦਾ ਨਾਂ ਲਾ ਕੇ ਬੇਅਦਬੀ ਹੁਣ ਹੋ ਰਹੀਆਂ ਕੋਈ ਬੋਲਿਆ ਕਿੱਧਰ ਗਿਆ ਦਾਦੂ ਵਾਲ ਕਿੱਧਰ ਗਏ ਮੰਡ ਸਾਹਿਬ ਕਿਧਰ ਗਏ ਉਹ ਲੋਕ ਜਿਹੜੇ ਸਰਕਾਰ ਰੋਕਦੇ ਸੀ ਅੱਜ ਕਿਉਂ ਨਹੀਂ ਬੋਲਦੇ ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਕਾਲੀ ਦਲ ਨੂੰ ਥੱਲੇ ਕਰਨਾ ਤੁਸੀਂ ਦੇਖੋ ਆ ਹੁਣੀ ਹੁਣੀ ਆ ਇੱਕ ਛੇ-ਸੱਤ ਮਹੀਨੇ ਪਹਿਲੇ ਜਿਹੜੀ ਮਲੇਰ ਕੋਟ ਮਲੇਰ ਕੋਟਲੇ ਬੇਅਦਬੀ ਹੋਈ ਸੀ ਅਸੀਂ ਉਦੋਂ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹੜਾ ਸੀ ਨਰੇਸ਼ ਯਾਦਵ ਕੋਣਾ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸਿੱਟੇਂਗ ਐਮਐਲਏ ਸੀ ਜਿਹੜੇ ਮਲੇਰਕੋਟਲੀ ਆ ਕੇ ਬੇਅਦਬੀ ਕੀਤੀ ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀੋਂ ਆਏ ਸੀ ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੱਡੀ ਗੱਲ ਦੇਖੋ ਚੋਰ ਕਿੱਡੇ ਵੱਡੇ ਐ ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਕਿ ਉਹਦੇ ਵਕੀਲ ਕੌਣ ਸੀ ਹਰਪਾਲ ਚੀਮਾ ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਹੈ ਹਰਜੋਤ ਬੈਂਸ ਉਹਦੇ ਵਕੀਲ ਹੈ ਅਖੀਰ ਤੱਕ ਉਹਦੇ ਵਕੀਲ ਰਹੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਆਦਮ ਨੇ ਕਿਹਾ ਕੇਜਰੀਵਾਲ ਨੂੰ ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਪੰਜਾਬ ਪਲੇਰਕੋਟਲੇ ਵਾਲੇ ਦਾ ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ ਸਾਰੀ ਬਹਿਸ ਹੋ ਗਈ ਫੈਸਲੇ ਤੇ ਆ ਗਈ ਕੇਜਰੀਵਾਲ ਨੇ ਡੀਸੀ ਨੂੰ ਕਿਹਾ ਡੀਸੀ ਨੇ ਜਿਹਨੇ ਪਿਗੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇਤੀ ਕਿ ਅਸੀਂ ਕੇ ਵਾਪਸ ਚੋਣੇ ਆ ਕੇਸ ਬੇਅਦਬੀ ਦਾ ਕੇਸ ਵਾਪਸ ਚੋਣਿਆ ਪਰ ਜੱਜ ਸਾਹਿਬ ਤਗੜੇ ਸੀ ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੁਣ ਦਿੰਦਾ ਵਾਪਸ ਤੇ ਦਸੰਬਰ ਦੀ ਪਹਿਲੀ ਤਰੀਕ ਨੂੰ 8-9 ਮਹੀਨੇ ਪਹਿਲੇ ਫੈਸਲਾ ਦਿੱਤਾ ਕੀ ਨਰੇਸ਼ ਯਾਦਵ ਉਹੀ ਗੁਨੇਗਾਰ ਹੈ ਉਹ ਦੋਸ਼ੀਆਂ ਨੂੰ ਅੰਦਰ ਕਰਤਾ ਫਿਰ ਵੀ ਟਿਕਨੇ ਆ ਇਹਨੇ ਰੋਲਾ ਪਾਤਾ ਨਰੇਸ਼ ਯਾਦਵ ਮੈਂ ਦੱਸੂਗਾ ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ ਉਹੀ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਇੱਜ਼ਤੀ ਕੀਤੀ ਜਿਹੜਾ ਜੇਲ੍ਹ ਚ ਸੈਸ਼ਨ ਜੱਜ ਨੇ ਅੰਦਰ ਕਰਤਾ ਉਹਨੂੰ ਫਿਰ ਤੋਂ ਟਿਕਟ ਦਿੱਤੀ ਦਿੱਲੀ ਆਮ ਆਦਮੀ ਪਾਰਟੀ ਯਾਰ ਐਜੇ ਲੋਕ ਆ ਕ੍ਰਿਮੀਨਲ ਬੰਦੇ ਆ ਠੱਗ ਆਏ ਆ ਆਪਣਾ ਲੁੱਟ ਕੇ ਸਾਰਾ ਕੁਝ ਤੋਂ ਖਾਬ ਕਰਤਾ ਪੰਜਾਬ ਖਜ਼ਾਨਾ ਲੁੱਟੀ ਜਾਂਦੇ ਆ ਆ ਜਿਹੜੇ ਇਸ਼ਤਿਹਾਰ ਲਾਉਂਦੇ ਆ ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਆ 1000 ਕਰੋੜ ਰੁਪਇਆ ਸਾਲ ਦਾ ਆ ਇਸ਼ਤਿਹਾਰਾਂ ਦੇ ਲਾਉਂਦੇ ਆ ਤਕਰੀਬਨ 4000 ਕਰੋੜ ਲਾਤਾ ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ ਸਾਡੇ ਕੋਲ ਪੈਸਾ ਹੈ ਨਹੀਂ ਸਕੇ ਨਹੀਂ ਦੇ ਸਕਦੇ ਅਸੀਂ ਪੈਸਾ ਹੈ ਨਹੀਂ ਪੈਨਸ਼ਨ ਨਹੀਂ ਦੇ ਸਕਦੇ ਬਿਦਾ ਸਕਦੇ ਪੈਸਾ ਹੈ ਨਹੀਂ ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲੇ ਪੈਸਾ ਹੈ ਇਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਨੂੰ ਬਚਾਉਣਾ ਹੈ ਤੁਸੀਂ ਬਚਾ ਸਕਦੇ ਹੋ ਨਾ ਕਾਂਗਰਸ ਦਾ ਪੰਜਾਬ ਕਰ ਹੈ ਨਾ ਝਾੜੂ ਵਾਲਿਆਂ ਦਾ ਪੰਜਾਬ ਕਰ ਹੈ ਨਾ ਬੀਜੇਪੀ ਦਾ ਪੰਜਾਬ ਕਰ ਹੈ ਜੇ ਕਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਕਰ ਹੈ ਆ ਸੁਪਨਾ ਕਰ ਆ ਤਾਂ ਗੈਸਟ ਹਾਊਸ ਮੰਗੂ ਆਉਂਦੇ ਐ ਸਹਿਰ ਸਪਾਟੇ ਵਾਸਤੇ ਲੁੱਟਣ ਆਉਂਦੇ ਐ ਜਦੋਂ ਤੁਸੀਂ ਦਾਲ ਆ ਦੰਨੇ ਹੋ ਉਹਨੇ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਐ ਤੇ ਫਿਰ ਆਪਾਂ ਪਛਤਾਉਨੇ ਐ ਫਿਰ ਯਾਦ ਕਰਦੇ ਆ ਕਾਲੀ ਦਲ ਨੂੰ ਤੇ ਫਿਰ ਤੁਸੀਂ ਫਿਰ ਤੋਂ ਲਿਆਉਣੇ ਹੋ ਪਰ ਪਿਛਲੇ 10 ਸਾਲ ਤਾ ਆਪਾਂ ਗੱਲਾਂ ਜੀ ਇੰਨੀ ਆ ਗਏ ਕਿ ਇੱਕ ਦੇ ਬਾਅਦ ਹੋਰ ਤੇ ਲਾਰੇ ਆ ਜਾ ਗਏ ਭੁੱਲ ਗਏ ਆਪਣੇਆਂ ਨੂੰ ਤੇ ਅੱਜ ਬਰਬਾਦ ਹੋ ਗਿਆ ਪੰਜਾਬ ਹਲੇ ਵੀ ਮੈਨੂੰ ਡਰ ਹੈ ਕੋਈ ਨਾ ਕੋਈ ਹੋਰ ਨਾ ਆ ਜੇ ਕਹੂਗਾ ਮੈਂ ਪੰਥਕ ਐ ਮੈਂ ਇਹ ਐ ਉਹ ਐ ਪਛੋਕਰ ਦੇਖਿਆ ਕਰੋ ਜਦੋਂ ਆਪਾਂ ਆਪਣੇ ਬੱਚੇ ਦਾ ਰਿਸ਼ਤੇ ਦਾ ਰਿਸ਼ਤਾ ਕਰਨ ਜਾਂਦੇ ਆ ਪਰਿਵਾਰ ਦਾ ਪਛੋਕਰ ਦੇਖਦੇ ਆ ਉਸ ਘਰ ਦਾ ਪਛੋਕਰ ਦੇਖਦੇ ਆ ਤੁਸੀਂ ਆਪਣੀ ਜ਼ਿੰਦਗੀ ਜਾਨ ਦੇਣ ਤੋਂ ਪਹਿਲੇ ਪਛੋਕਰ ਦੇਖਦੇ ਨਹੀਂ ਜਿਹੜਾ ਆਉਂਦਾ ਆਪਾਂ ਸਮਝਦੇ ਪਤਾ ਨਹੀਂ ਵੱਡਾ ਵੱਡਾ ਸ਼ੇਰ ਐ ਭਾਵੇਂ 2 ਮਹੀਨੇ ਪਹਿਲੇ 1 ਸਾਲ ਪਹਿਲੇ ਦੁਬਾਈੋਂ ਆਏ ਹੁਣ ਆਪਾਂ ਕਹਿੰਨੇ ਉਹ ਪੰਥਾ ਜਿਹਨੇ ਬਾਲ ਕੱਟੇ ਹੁਣ ਕਹਿੰਨੇ ਇਹ ਤੋਂ ਵੱਡਾ ਪੰਥਕ ਹੋਣੀ ਤੇ ਹੁਣ ਜਦੋਂ ਚੀਜ਼ਾਂ ਨਿਕਲਦੀਆਂ ਕੀ ਨਿਕਲਦੀਆਂ ਘਰੇ ਵਿੱਚ ਹੀ ਨਸ਼ਾ ਵਾਧੂ ਹੈ ਆ ਜਿਹੜੇ ਲੋਕ ਹੈ ਆ ਤੁਹਾਡਾ ਫਾਇਦਾ ਲੈਂਦੇ ਆ ਪੰਜਾਬੀ ਖੁੱਲੇ ਦਿਲ ਵਾਲੇ ਆ ਖੁੱਲੇ ਦਿਲ ਦਾ ਫਾਇਦਾ ਲੈਣ ਲੱਗ ਗਏ ਤੇ ਆਪਣੇ ਸੂਬੇ ਨੂੰ ਬਰਬਾਦ ਕਰਨ ਲੱਗ ਗਏ ਇਸ ਕਰਕੇ ਜੇ ਫਿਰ ਵੀ ਤੁਸੀਂ ਬਚਣਾ ਆਖੀਰਲਾ ਮੌਕਾ ਹੈ ਇਕੱਠੇ ਹੋ ਜੋ ਆ ਜਿਹੜੀਆਂ ਚੀਜ਼ਾਂ ਆ ਜਿਹੜੇ ਹਰਪ੍ਰੀਤ ਨੂੰ ਬਣਾਇਆ ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਥੋੜ ਨੂੰ ਵਾਪਸ ਥੋੜੀ ਚੜਦੀ ਕਲਾ ਨਹੀਂ ਹੋਣ ਦੇਣੀ ਪਰ ਮੈਨੂੰ ਮਾਣਾ ਤੁਹਾਡੇ ਦੀ ਅੱਜ ਸਿਰ ਝੁਕਦਾ ਪਟਿਆਲੇ ਵਾਲਿਓ ਪਟਿਆਲੇ ਦੇ ਵਰਕਰੋ ਮੇਰੇ ਨੌਜਵਾਨ ਸਾਥਿਓ ਅੱਜ ਨਜ਼ਾਰਾ ਲਿਆਦਾ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਅੱਜ ਅੱਜ ਮੈਂ ਜਦ ਆਰਿਆ ਸੀ ਤੁਹਾਡੇ ਚਿਹਰਿਆਂ 'ਚ ਜੋਸ਼ ਦੇਖਿਆ ਤੁਹਾਡੇ ਚਿਹਰਿਆਂ 'ਚ ਆਜ਼ਾਦੀ ਵੀ ਦੇਖੀ ਕਿਉਂਕਿ ਸਹੀ ਮਣੇ ਤੇ ਅੱਜ ਤੁਸੀਂ ਉਹਨਾਂ ਲੀਡਰਾਂ ਤੋਂ ਆਜ਼ਾਦ ਹੋ ਗਏ ਜਿਨ੍ਹਾਂ ਲੀਡਰਾਂ ਨੇ ਆਪਣੀ ਕੌਮ ਨੂੰ ਵੇਚਿਆ ਜਿਨ੍ਹਾਂ ਨੇ ਤੁਹਾਨੂੰ ਉੱਠਣ ਨਹੀਂ ਦਿੱਤਾ ਆ ਚੰਦੂ ਮਾਇਰਾ ਸਾਹਿਬ ਰਖਣਾ ਸਾਹਿਬ ਨੇ ਦਬਾ ਕੇ ਉਹਨਾਂ ਨੇ ਸੌਦੇ ਕੀਤੇ ਥੋਡੀ ਭਾਵਨਾ ਖਿਲਾੜ ਕੀਤਾ ਅੱਜ ਮੈਂ ਦੇਖਦਾ ਥੋਡੇ ਵਿੱਚ ਉਹ ਸਪਿਰਟ ਆ ਗਈ ਹੈ ਮੈਨੂੰ ਕੋਈ ਇੰਨਾ ਲੀਡਰਾਂ ਦੀ ਲੋੜ ਨਹੀਂ ਮੈਨੂੰ ਥੋਡੇ ਆਸ਼ੀਰਵਾਦੀ ਲੋੜ ਹੈ ਮੈਨੂੰ ਪੂਰੀ ਆਸ ਹੈ ਮੈਨੂੰ ਪੂਰੀ ਆਸ ਹੈ ਤੁਸੀਂ ਇੰਦੀ ਵੱਡਾ ਤੂਫਾਨ ਖੜਾ ਕਰੋਗੇ ਤੇ ਮੈਨੂੰ ਅੱਜ ਮੈਨੂੰ ਪਤਾ ਲੱਗਿਆ ਸਹੀ ਮੈਨੇ ਤੇ ਅੱਜ ਦਾ ਕੱਟ ਪਠਿੰਡੇ ਤੋਂ ਵੀ ਵੱਡਾ ਮੈਂ ਤੁਹਾਨੂੰ ਵਾਅਦਾ ਹੀ ਦਿੰਦਾ ਜਿਵੇਂ ਤੁਹਾਡੇ ਇਥੇ ਤੁਹਾਨੂੰ ਆਜ਼ਾਦੀ ਮਿਲੀ ਹੈ ਓਵੇਂ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਵੀ ਆਜ਼ਾਦੀ ਮਿਲੀ ਹੈ ਤੇ ਮੈਂ ਸੰਗਰੂਰ ਵਾਲਿਆ ਅੱਜ ਦੇਖ ਲਓ ਪਟਿਆਲੇ ਵਾਲਿਆਂ ਦਾ ਘੱਟ 20 ਤਰੀਕ ਨੂੰ ਥੋੜੀ ਵਾਰੀ ਹੈ ਮੈਨੂੰ ਪੂਰਾ ਯਕੀਨ ਹੈ ਤੁਸੀਂ ਪਟਿਆਲੇ ਤੋਂ ਵੀ ਅੱਗੇ ਟੱਪ ਕੇ ਇੰਨੇ ਗੱਦਾਰਾਂ ਨੂੰ ਪਛਾਣੋਗੇ ਤੇ ਪੰਜਾਬ ਨੂੰ ਪਛਾ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਪੰਜਾਬ ਵਿੱਚ ਪੰਜਾਬੀਆਂ ਦਾ ਰਾਜ ਖਾਲਸਾ ਬੰਦਾ ਰਾਜ ਲੈ ਕੇ ਆਉਣਗੇ ਵੈਰ ਜੀ ਕਾ ਖਾਲਸਾ ਵੈਰ ਜੀ ਦੀ ਫਤਿਹ